ਕਰਾਉਣੇ ਆ, ਫੇਰ ਦੱਸਾਂਗੇ। ਅੰਦਾਜ਼ਾ ਲਾਓ, ਰੇਡੀਏਟਰ ਜਮਾ ਨਵਾਂ। ਇੱਥੇ ਤੇ ਮਾਰੀ ਬਈ ਕੈਮਰਾ। ਹਜੇ ਪਾਸੇ ਕਿਸੇ ਪਾਸੇ ਵੀ ਭੋਰਾ ਚਾਬੀ ਨਹੀਂ ਲੱਗੀ। ਮਾਰ ਕੇ ਚੈੱਕ ਕਰਾਉਣੇ ਆ ਟਾਇਰਾਂ ਦੇ। ਤੇ ਆਹ ਦੇਖੋ 19, ਤੇ ਰਿੰਬਾਂ ਦਾ ਵੀ ਚੈੱਕ ਕਰਾ ਦਿਓ ਬਾਈ। ਡਬਲ ਪੰਪ ਹੈ ਤੇ ਡਬਲ ਡਿਸਟ੍ਰੀਬਿਊਟਰ ਆ। ਤੇ ਆਹ ਪਿਛਲਾ ਕਰੋ ਚੈੱਕ 19 ਆ, ਪਿਛਲਾ ਰਿਮ ਵੀ ਚੈੱਕ ਕਰਾ ਦਿਓ। ਮਗਰ ਲਓ ਵੀ ਸੱਜਣੋ, ਕਰੋ ਚੈੱਕ। ਨਹੀਂ ਬਈ, ਜਿਹੜੀਆਂ ਗਲੀਸ ਵਾਲੀਆਂ ਪਿੰਨਾਂ ਹਜੇ ਉਹਦੇ ਨਿੱਪਲ ਵੀ ਨਹੀਂ ਉਤਰੇ। ਤੇ ਇੱਧਰ ਆ ਗਿਆ, ਜੇ ਇਹਦੀ ਸਟਾਰਟਿੰਗ ਤੁਹਾਨੂੰ ਦਿਖਾਈਏ, ਸਟਾਰਟਿੰਗ ਚੈੱਕ ਕਰੋ ਜੀ, ਚਾਬੀ ਨਹੀਂ ਘੁਮਾਉਣ ਦਿੰਦਾ। ਅੱਜ ਤੁਹਾਡੇ ਵਾਸਤੇ ਦੋ ਸਵਰਾਜ ਲੈ ਕੇ ਆਏ ਆ, ਇੱਕ ਲਾਲ ਇੱਕ ਨੀਲਾ ਚਿੱਟਾ, ਠੀਕ ਆ। ਤੇ ਗੱਲ ਪਹਿਲਾਂ ਸਵਰਾਜ ਦੀ ਕਰਾਂਗੇ, ਪਹਿਲਾਂ ਤੁਹਾਨੂੰ ਦੱਸ ਦੇਣਾ ਖੜੇ ਕਿੱਥੇ ਆ। ਜੱਲੋਵਾਲ ਪਿੰਡ ਖੜੇ ਆ, ਤਹਿਸੀਲ ਅਮਲੋਹ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਖੰਨਾ ਫਤਿਹਗੜ੍ਹ ਸਾਹਿਬ ਸਿਰਫ 10-12 ਕਿਲੋਮੀਟਰ ਦੂਰ ਆ ਤੇ ਖੇੜੀ ਨੌ ਸਿੰਘ ਉਹ ਬਿਲਕੁਲ ਲਾਗੇ ਸਿਰਫ 3 ਕਿਲੋਮੀਟਰ ਤੇ ਆ। ਉਹ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਦਾ ਪਿੰਡ ਆ ਖੇੜੀ ਨੌ ਸਿੰਘ। ਤੇ ਗੱਲ ਕਰਦੇ ਆ ਸਵਰਾਜ 855 ਦੀ। ਤੇ ਪਹਿਲਾਂ ਤਾਂ ਵਿੱਚੋਂ ਕੰਡੀਸ਼ਨ ਚੈੱਕ ਕਰਾਉਣੇ ਆ, ਫੇਰ ਦੱਸਾਂਗੇ। ਅੰਦਾਜ਼ਾ ਲਾਓ, ਰੇਡੀਏਟਰ ਜਮਾ ਨਵਾਂ। ਇੱਥੇ ਤੇ ਮਾਰੀ ਬਈ ਕੈਮਰਾ। ਹਜੇ ਪਾਸੇ ਕਿਸੇ ਪਾਸੇ ਵੀ ਭੋਰਾ ਚਾਬੀ ਨਹੀਂ ਲੱਗੀ। 19 ਮਾਡਲ ਆ, ਚੌਕੜਾ ਟਾਇਰਾਂ ਦਾ ਹਜੇ ਤੱਕ ਨਾਲ ਦਾ। ਤੇ ਬਈ ਆ ਸੀਲਾਂ ਚੈੱਕ ਕਰਾਈ, ਸੀਲਾਂ ਹਜੇ ਉਵੇਂ ਤੱਕ ਹੀ ਲੱਗੀਆਂ ਪਈਆਂ ਨੇ। ਪੈਰਦਾਨਾਂ ਦਾ ਵੀ ਚੈੱਕ ਕਰਾ ਦਿਓ, ਚੌਕੜਾ ਟਾਇਰਾਂ ਦਾ ਨਾਲ ਦਾ ਹੈਗਾ। ਆਪਾਂ ਤੁਹਾਨੂੰ ਪਹਿਲਾਂ ਮਾਰ ਕੇ ਚੈੱਕ ਕਰਾਉਣੇ ਆ ਟਾਇਰਾਂ ਦੇ। ਤੇ ਆਹ ਦੇਖੋ 19, ਤੇ ਰਿੰਬਾਂ ਦਾ ਵੀ ਚੈੱਕ ਕਰਾ ਦਿਓ ਬਾਈ। ਡਬਲ ਪੰਪ ਹੈ ਤੇ ਡਬਲ ਡਿਸਟ੍ਰੀਬਿਊਟਰ ਆ। ਤੇ ਆਹ ਪਿਛਲਾ ਕਰੋ ਚੈੱਕ 19 ਆ, ਪਿਛਲਾ ਰਿਮ ਵੀ ਚੈੱਕ ਕਰਾ ਦਿਓ, ਮਗਰਾਟਾਂ ਦੇ ਵਿੱਚੋਂ ਵੀ ਚੈੱਕ ਕਰਾ ਦਿਓ। ਛਤਰੀ ਵਗੈਰਾ ਚੰਗੀ ਲੱਗੀ ਹੋਈ ਆ। ਤੇ ਲੁਧਿਆਣੇ ਦਾ ਨੰਬਰ ਆ ਗਿਆ। ਤੇ ਸੈਲਫ ਮਾਰ ਕੇ ਦਿਖਾ ਦਈਏ। ਲਓ ਵੀ ਸੱਜਣੋ, ਕਰੋ ਚੈੱਕ। ਤੇ 2019 ਮਾਡਲ ਆ ਤੇ ਦੂਜੇ ਨਾਮ ਤੇ ਇਹ ਟਰੈਕਟਰ ਆ। ਤੇ ਇਹਦਾ ਰੇਟ ਹੈਗਾ 6,25,000 ਰੁਪਿਆ, ਮੌਕੇ ਤੇ ਜਿਹੜਾ ਮਾਣ ਤਾਣ ਹੋ ਜਾਊਗਾ। ਤੇ ਪਿੱਛੋਂ ਵੀ ਬਾਈ ਮਾੜੀ ਜੀ ਕੰਡੀਸ਼ਨ ਚੈੱਕ ਕਰਾ ਦਿਓ, ਲੈਂਕਾਂ ਲੂੰਕਾਂ ਦਾ ਹਨਾ। ਡਬਲ ਡਿਸਟ੍ਰੀਬਿਊਟਰ ਆ। ਉੱਥੇ ਕੈਮਰਾ ਮਾਰੀ ਬਾਈ। ਜਿਹੜੀਆਂ ਗਲੀਸ ਵਾਲੀਆਂ ਪਿੰਨਾਂ ਹਜੇ ਉਹਦੇ ਨਿੱਪਲ ਵੀ ਨਹੀਂ ਉਤਰੇ। ਤੇ ਇੱਧਰ ਆ ਗਿਆ 1995 ਮਾਡਲ ਸਵਰਾਜ 735। ਇਹ ਟਰੈਕਟਰ ਪਹਿਲੀ ਪਾਰਟੀ ਦੇ ਨਾਮ ਆ ਤੇ ਪਹਿਲੀ ਪਾਰਟੀ ਦੇ ਘਰੇ ਖੜਾ ਹੈਗਾ। ਕੰਡੀਸ਼ਨ ਪੱਖੋਂ ਸਾਰਾ ਓਰੀਜਨਲ ਆ। ਤੇ ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ 70 ਤੋਂ 75 ਪੈਸੇ ਨੇ। ਰਿੰਬਾਂ ਦਾ ਵੀ ਚੈੱਕ ਕਰਵਾ ਦਿਓ। ਤੇ ਜੇ ਇਹਦੀ ਸਟਾਰਟਿੰਗ ਤੁਹਾਨੂੰ ਦਿਖਾਈਏ, ਸਟਾਰਟਿੰਗ ਚੈੱਕ ਕਰੋ ਜੀ, ਚਾਬੀ ਨਹੀਂ ਘੁਮਾਉਣ ਦਿੰਦਾ। ਤੇ ਇਹਦਾ ਰੇਟ ਹੈਗਾ 1,50,000 ਰੁਪਿਆ, ਉਹਦੇ ਵਿੱਚੋਂ ਵੀ ਜਿਹੜਾ ਮਾਣ ਤਾਣ ਹੋ ਜਾਊਗਾ। ਤੇ ਬਾਈਆਂ ਦਾ ਨੰਬਰ ਆ ਜਿਹੜਾ ਟਾਈਟਲ ਦੇ ਵਿੱਚ ਚੱਲੀ ਜਾਂਦਾ ਹੈਗਾ। ਇਹ ਤੁਹਾਨੂੰ ਦੱਸਤਾ, ਫਤਿਹਗੜ੍ਹ ਸਾਹਿਬ ਦਾ ਪਿੰਡ ਆ ਤੇ ਨੰਬਰ ਆ ਜਿਹੜਾ ਉੱਪਰ ਟਾਈਟਲ ਚੱਲੀ ਜਾਂਦਾ। ਜਿਨ੍ਹਾਂ ਨੇ ਵੀ ਕੋਈ ਵੀ ਟਰੈਕਟਰ ਲੈਣਾ ਤਾਂ ਕਰ ਲਿਓ ਸੰਪਰਕ।